ਹੁਣ ਹੁਣ ਇਹ ਸਾਡੀ ਸਪੈਸ਼ਲ ਥਾਲੀ, ਠੀਕ ਹੈ।
ਓਕੇ ਜੀ, ਹਾਂ,
ਥਾਲੀਆਂ ਵੀ ਤੁਸੀਂ ਬਹੁਤ ਖਾਧੀ ਹੋਣਗੇ, ਪਰ ਸਾਡੀ ਥਾਲੀ ਬਿਲਕੁਲ ਹੈਗੀ ਘਰੇਲੂ, ਜੋ ਕਿ ਸਾਰਾ ਘਰ ਦਾ ਖਾਣਾ ਬਣਦਾ ਹੈਗਾ ਵਾ।
ਮਤਲਬ ਜਿੱਦਾਂ ਘਰੇ ਖਾਣੇ ਮਾਂ ਦੇ ਹੱਥਾਂ ਦੀ।
ਹਾਂਜੀ ਹਾਂਜੀ, ਇਹ ਸਾਰਾ ਘਰ ਦਾ ਖਾਣਾ ਹੀ ਬਣਦਾ ਵਾ।
ਓਕੇ ਜੀ
ਪਹਿਲਾਂ ਇਹ ਵਿੱਚ ਇਹਦੇ ਚੌਲ, ਕੜੀ ਪਕੌੜਾ ਪਾਵਾਂਗੇ ਚ, ਫਿਰ ਹੋ ਗਈ ਸਾਡੀ ਮਿਕਸ ਸਬਜ਼ੀ, ਉਸ ਤੋਂ ਬਾਅਦ ਮਾਂਹ ਰਾਜਮਾ।
ਜੀ, ਓਕੇ ਜੀ,
ਆਹ ਹੈਗੇ ਨਾਲ ਚ ਤਿੰਨ ਫੁਲਕੇ ਸਾਡੇ, ਠੀਕ ਹੈ।
ਓਕੇ ਜੀ,
ਇਹ ਵਾਲੀ ਹੋ ਗਈ ਸੱਤਰ ਰੁਪਏ ਦੀ ਥਾਲੀ ਪੂਰੀ ਹੁਣ।
ਸੱਤਰ ਦੀ ਥਾਲੀ ਜੀ, ਕੀ ਬਾਤ ਹੈ ਜੀ।
ਹਾਂਜੀ ਹਾਂ, ਤੇ ਜੇ ਤੁਸੀਂ ਦੁਬਾਰਾ ਸਬਜ਼ੀ ਵਗੈਰਾ ਪਾਉਣੀ ਹੋਏਗੀ, ਉਹ ਵੀ ਸਾਰੀ ਪੈ ਜਾਏਗੀ ਦੁਬਾਰਾ ਫਿਲਿੰਗ।
ਉੱਦਾਂ ਹੀ ਪੈ ਜੂਗੀ ਜੀ, ਉਹਦਾ ਕੋਈ ਚਾਰਜ ਨਹੀਂ?
ਹਾਂਜੀ ਹਾਂਜੀ, ਪਾ ਦਾਂਗੇ। ਨਹੀਂ ਨਹੀਂ, ਉਹਦਾ ਕੋਈ ਚਾਰਜਸ ਨਹੀਂ ਹੈਗੇ।
ਓਕੇ ਜੀ,
ਆ ਸਭ ਤੋਂ ਪਹਿਲਾਂ ਮੈਂ ਲਾਉਣ ਲੱਗੀ ਕੜੀ ਚੌਲ। ਪਹਿਲਾਂ ਅਸੀਂ ਪਾਵਾਂਗੇ ਚੌਲ।
ਓਕੇ ਜੀ,
ਆਹ ਪਾਉਣ ਲੱਗੇ ਨਾ ਆਪਾਂ ਕੜੀ। ਕੜੀ ਦੇ ਵਿੱਚ ਤੁਹਾਨੂੰ ਪੂਰੇ ਪਕੌੜੇ ਪਾ ਕੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋ।
ਕੀ ਬਾਤ ਹੈ ਜੀ।
ਇਹ ਹੋ ਗਈ ਸਾਡੀ ਕੜੀ ਚੌਲ ਦੀ ਪਲੇਟ ਤਿਆਰ। ਇਹ ਹੈਗੀ ਸਿਰਫ ਪੱਚੀ ਰੁਪਏ ਦੀ। ਪਹਿਲਾਂ ਪਾਵਾਂਗੇ ਚੌਲ, ਫਿਰ ਅਸੀਂ ਆਹ ਪਾਉਣ ਲੱਗੇ ਰਾ- ਮਾਂਹ ਰਾਜਮਾ।
ਮਾਂ ਰਾਜਮਾ ਜੀ।
ਹਾਂਜੀ, ਇਹ ਸਾਡੀ ਮਾਂਹ ਰਾਜਮਾ ਦੀ ਪਲੇਟ ਹੋ ਗਈ ਤਿਆਰ। ਇਹ ਸਿਰਫ ਹੈਗੀ ਤੀਹ ਰੁਪਏ ਦੀ।
ਜੇ ਅਸੀਂ ਕੁਝ ਕਰਨਾ ਚਾਹੁੰਦੇ ਆ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਬੜੇ ਅਮੀਰ ਘਰ 'ਚ ਪੈਦਾ ਹੋਏ ਜੇ, ਜਾਂ ਤੁਸੀਂ ਜੇ ਗਰੀਬ ਘਰ 'ਚ ਪੈਦਾ ਹੋਏ ਤੇ ਸਾਰੀ ਉਮਰ ਗਰੀਬੀ 'ਚ ਹੀ ਰਹਿਣਾ। ਕੋਈ ਵੀ ਟਾਰਗੇਟ ਮਿੱਥ ਲਓ ਔਰ ਜੋ ਬ੍ਰਹਿਮੰਡ ਕਹ ਲਓ, ਪਰਮਾਤਮਾ ਕਹ ਲਓ, ਅੰਮ੍ਰਿਤਸਰ 'ਚ ਸਪੈਸ਼ਲੀ ਕਹਿ ਸਕਦੇ ਆ ਕਿ ਗੁਰੂ ਰਾਮਦਾਸ ਜੀ ਜਿਹੜੇ ਨੇ ਨਾ, ਉਹ ਮਦਦ ਕਰ ਦਿੰਦੇ ਜੇਕਰ ਤੁਸੀਂ ਕੋਈ ਟਾਰਗੇਟ ਮਿੱਥ ਲੈਂਦੇ ਜੇ, ਕੋਈ ਚੀਜ਼ ਅਚੀਵ ਕਰਨਾ ਚਾਹੁੰਦੇ। ਇੱਥੇ ਸਾਡੀ ਭੈਣ ਹੈਗੀ ਆ ਜੀ ਹਰਮਨ, ਤੇ ਇਸ ਨੇ ਕੀ ਕੀਤਾ ਜੀ, ਨੱਬੇ ਦਿਨ ਦਾ ਚੈਲੰਜ ਲਿਆ ਆ। ਆਹ ਜਿਹੜੀ ਕਾਰਟ ਆ, ਇਹਨੂੰ ਕਰਨਾ ਆ ਜੀ ਅਸੀਂ ਰੈਸਟੋਰੈਂਟ ਦੇ ਵਿੱਚ ਕਨਵਰਟ। ਕਿੱਦਾਂ ਕਰਨਾ ਆ? ਔਰ ਸਾਡੀ ਭੈਣ ਨੇ ਬਹੁਤ ਵਧੀਆ ਚੈਲੰਜ ਲਿਆ ਆ। ਗੱਲਬਾਤ ਕਰਦੇ ਆ ਕੀ ਕੀ ਚੀਜ਼ਾਂ ਇੱਥੇ ਮਿਲਦੀਆਂ ਨੇ ਔਰ ਕਿਵੇਂ ਇਹ ਕੰਮ ਹੋਊਗਾ ਕਿ ਨਹੀਂ ਹੋਊਗਾ। ਜੇਕਰ ਪੱਕਾ ਯਕੀਨ ਹੋਵੇ ਤਾਂ ਕੁਝ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਜੀ। ਪਹਿਲਾਂ ਇਹ ਦੱਸੋ ਵੀ ਕਿਵੇਂ ਚੈਲੰਜ ਲਿਆ ਕਿ ਆਪਾਂ ਰੇਹੜੀ ਨੂੰ ਜਿਹੜਾ ਆ ਉਹ ਰੈਸਟੋਰੈਂਟ 'ਚ ਕਨਵਰਟ ਕਰਨਾ ਜੀ।
ਪਹਿਲਾਂ ਤੇ ਮੈਂ ਜੌਬ ਕਰਦੀ ਸੀ ਰਿਲਾਇੰਸ ਮਾਰਕੀਟ ਵਿੱਚ, ਪੰਜ ਸਾਲ ਮੈਂ ਜੌਬ ਕੀਤੀ ਹੈ।
ਓਕੇ ਜੀ,
ਹਾਂ, ਤੇ ਉਸ ਤੋਂ ਬਾਅਦ ਮੈਂ ਫ੍ਰੀ ਸੀ, ਫਿਰ ਮੈਂ ਘਰੇ ਸਿਲਾਈ ਕਰਦੀ ਹੁੰਦੀ ਸੀ। ਅਸੀਂ ਦੋਨਾਂ ਭੈਣ ਭਰਾਵਾਂ ਨੇ ਫਿਰ ਰਲ ਕੇ ਇਹ ਵਾਲਾ ਚੈਲੰਜ ਲਿਆ ਹੋਇਆ ਦੋਵਾਂ ਜਣਿਆਂ ਨੇ।
ਚੈਲੰਜ ਲਿਆ ਵੀ ਨੱਬੇ ਦਿਨਾਂ ਦੇ ਵਿੱਚ ਰੇਹੜੀ ਤੋਂ ਰੈਸਟੋਰੈਂਟ ਜਾਣਾ ਜੀ, ਤੇ ਕੀ ਲੱਗਦਾ ਪੂਰਾ ਹੋ ਜਾਊਗਾ?
ਹਾਂਜੀ ਹਾਂਜੀ, ਹੋਊਗਾ ਪੂਰਾ।
ਨਹੀਂ,
ਗੁਰੂ ਰਾਮਦਾਸ ਵਾਹਿਗੁਰੂ ਜ਼ਰੂਰ ਪੂਰਾ ਕਰੂਗਾ। ਜੇ ਅਸੀਂ ਸੋਚਦੇ ਫਿਰ ਤਾਂ ਪੂਰਾ ਜ਼ਰੂਰ ਕਰੂਗਾ ਵਾਹਿਗੁਰੂ।
ਕੀ ਬਾਤ ਹੈ।
ਹਾਂ
ਅੱਛਾ, ਤੇ ਮਤਲਬ ਕਿੱਦਾਂ ਫਿਰ ਨੌਕਰੀ ਛੱਡ ਕੇ ਇਹ ਕੰਮ ਆਪਣਾ ਕੀਤਾ ਫਿਰ?
ਹਾਂਜੀ ਹਾਂਜੀ, ਨੌਕਰੀ ਦੇ ਵਿੱਚ ਤੁਹਾਨੂੰ ਪਤਾ ਕਿ ਸਿਰਫ ਸਾਰਾ ਸਾਰਾ ਦਿਨ ਮਿਹਨਤ ਵੀ ਕਰੋ, ਸਾਰੀ ਨੌ ਹਜ਼ਾਰ ਰੁਪਏ ਸੈਲਰੀ ਮੇਰੀ ਉੱਥੇ, ਤੇ ਉਹਦੇ 'ਚ ਸਾਡੀ ਸੈਲਰੀ ਵਧਾਉਂਦੇ ਨਹੀਂ ਸੀ।
ਓਕੇ
ਪੰਜ ਸਾਲ ਹੋ ਗਏ ਮੈਨੂੰ।
ਜੀ,
ਫਿਰ ਮੈਂ ਨਹੀਂ, ਫਿਰ ਆਪਣਾ ਕੰਮ ਫਿਰ ਮੈਂ ਸ਼ੁਰੂ ਕਰੀ, ਉਹ ਸਭ ਤੋਂ ਬੈਸਟ ਆ।
ਓਕੇ ਜੀ,
ਹਾਂ, ਮੇਰੇ ਵੀ ਚਲੋ ਸੁਪਨੇ ਹੈਗੇ ਛੋਟੇ ਛੋਟੇ ਕਿ ਉਹ ਆਪਾਂ ਨਹੀਂ ਪੂਰੇ ਕੀਤੇ। ਮੇਰੇ ਪਾਪਾ ਦੇ ਹੁਣ ਹੈ ਨਹੀਂ, ਵੀਹ ਸਾਲ ਹੋ ਗਏ ਮੇਰੇ ਪਾਪਾ ਨੂੰ, ਵੀਹ ਸਾਲ ਹੋ ਗਏ ਨਾ ਡੈਥ ਹੋਇਆ ਨੂੰ ਉਹਨਾਂ ਨੂੰ।
ਹਾਂ, ਅੱਛਾ ਜੀ, ਵੀਹ ਸਾਲ ਹੋ ਗਏ ਉਹ
ਹਾਂਜੀ ਹਾਂਜੀ ਹਾਂਜੀ, ਵੀਹ ਸਾਲ ਹੋ ਗਏ ਉਹਨਾਂ ਨੂੰ। ਤੇ ਉਹ ਤੋਂ ਬਾਅਦ ਮੇਰੇ ਮੰਮਾ ਸੀਗੇ।
ਤੇ
ਅਸੀਂ ਪਹਿਲਾਂ ਸਕੂਲ ਦੇ ਵਿੱਚ ਕੰਟੀਨ ਲਾਉਂਦੇ ਹੁੰਦੇ ਸੀਗੇ।
ਜੀ,
ਹਾਂਜੀ, ਸਕੂਲ ਦੇ ਵਿੱਚ ਮੈਂ ਤੇ ਮੇਰੇ ਮੰਮਾ ਕੰਟੀਨ ਲਾਉਂਦੇ ਮੇਰੇ ਪਾਪਾ ਦੇ ਜਾਣ ਤੋਂ ਬਾਅਦ।
ਓਕੇ ਜੀ,
ਤੇ ਉਸ ਤੋਂ ਬਾਅਦ ਮੇਰੇ ਪਾਪਾ ਦੀ ਡੈਥ ਹੋ ਗਈ। ਉਸ ਤੋਂ ਬਾਅਦ ਮੇਰਾ ਵੱਡਾ ਬ੍ਰਦਰ ਸੀਗਾ, ਉਹ ਉਹ ਸਾਡੇ ਨਾਲ ਕੰਮ ਕਰਾਉਂਦਾ ਹੁੰਦਾ ਸੀਗਾ, ਬਟ ਉਹਦੀ ਵੀ ਡੈਥ ਹੋ ਗਈ, ਉਹਨੂੰ ਵੀ ਬਾਰਾਂ ਸਾਲ ਹੋ ਗਏ ਡੈਥ ਹੋਈ ਨੂੰ।
ਜੀ, ਓਕੇ,
ਤੇ ਉਸ ਤੋਂ ਬਾਅਦ ਮੇਰਾ ਭਰਾ ਆ ਛੋਟਾ, ਤੇ ਅਸੀਂ, ਮੈਂ, ਮੇਰੇ ਮੰਮਾ, ਮੇਰੇ ਮਾਮੂ, ਅਸੀਂ ਸਾਰੇ ਫਿਰ ਰਲ ਕੇ ਸੋਚਿਆ ਅਸੀਂ ਆਪਣਾ ਕੰਮ ਖੋਲੀਏ। ਜਦੋਂ ਮੇਰੇ ਪਾਪਾ ਦੀ ਡੈਥ ਹੋਈ ਆ, ਮੇਰਾ ਬ੍ਰਦਰ ਤਿੰਨ ਦਾ ਸੀਗਾ ਤੇ ਮੈਂ ਪੰਜ ਸਾਲ ਦੀ ਸੀ ਉਦੋਂ, ਤੇ ਮੇਰੇ ਮੰਮਾ ਨੇ ਸਾਨੂੰ ਸਾਂਭਿਆ ਹੈਗਾ ਸਾਰਾ।
ਅੱਛਾ ਜੀ, ਜੀ, ਓਕੇ।
ਤੇ ਉਹ
ਕੀ ਮੁਸ਼ਕਲ ਆਈਆਂ ਜਿੱਦਾਂ ਮੰਮੀ ਨੂੰ ਇਕੱਲੇ ਆ?
ਬੜੀਆਂ ਮੁਸ਼ਕਲਾਂ, ਅਸੀਂ ਬਹੁਤ ਕੁਝ ਫੇਸ ਕੀਤਾ ਸੀ ਆਪਣੀ ਲਾਈਫ ਦੇ ਵਿੱਚ। ਦਸ ਸਾਲ ਅਸੀਂ ਪਹਿਲਾਂ ਰੈਂਟ ਤੇ ਵੀ ਰਹਿ ਕੇ ਆਏ ਆ, ਠੀਕ ਹੈ।
ਜੀ,
ਉੱਥੇ ਕਾਫੀ ਸਾਰੀਆਂ ਮੁਸ਼ਕਲਾਂ ਫੇਸ ਕੀਤੀਆਂ ਸੀ। ਚਾਰ ਪੰਜ ਘਰ ਆਪਣੇ ਚੇਂਜ ਕੀਤੇ ਹੋਏ ਸੀਗੇ। ਕੋਈ ਕੋਈ ਤੁਹਾਨੂੰ ਪਤਾ ਅੱਜ ਕੱਲ੍ਹ ਕਿਰਾਏ ਤੇ ਛੇਤੀ ਘਰ ਨਹੀਂ ਦਿੰਦਾ, ਤੇ ਉਹ ਫਿਰ
ਨਹੀਂ ਦਿੰਦਾ। ਕੀ ਪ੍ਰੋਬਲਮ ਕੀ ਆਈ ਸੀ ਉਹਨਾਂ ਨੂੰ?
ਉਹਨਾਂ ਦੇ ਪਿੱਤੇ 'ਚ ਪੱਥਰੀ ਤਾਂ ਅੰਦਰ।
ਤੇ ਕਿਸੇ ਨੇ ਪੈਸੇ ਨਹੀਂ ਦਿੱਤੇ ਸੀ ਸਾਨੂੰ ਮੇਰੇ ਪਾਪਾ ਦਾ ਆਪਰੇਸ਼ਨ ਕਰਾਉਣ ਲਈ।
ਹਾਂ, ਸਾਡੇ ਘਰ ਇੰਨੀ ਗਰੀਬੀ, ਮਤਲਬ ਸਾਨੂੰ ਮਤਲਬ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ। ਨਹੀਂ ਕਿਸੇ ਨੇ ਸਾਥ,
ਸਾਥ ਨਹੀਂ ਦਿੱਤਾ ਤੇ ਇਲਾਜ ਖੁਣੋਂ ਹੀ ਮਤਲਬ ਹੈ।
ਹਾਂ,
ਇਲਾਜ ਖਣੋ, ਹਾਂਜੀ, ਇਲਾਜ ਖਣੋ ਇਦਾਂ ਹੋਏ ਆ।
ਓਕੇ ਜੀ,
ਹਾਂਜੀ ਹਾਂਜੀ, ਬਹੁਤ ਗਰੀਬੀ ਦੇਖੀ ਆਪਾਂ। ਉਹਨਾਂ ਦੇ ਹੁੰਦਿਆਂ ਵੀ ਬਹੁਤ ਹੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਤਾਂ ਬਿਲਕੁਲ ਹੀ ਖਤਮ ਹੋ ਗਿਆ ਨਾ ਸਾਰਾ ਕੁਛ ਹੀ। ਫਿਰ ਮੈਂ ਨਿੱ- ਬੱਚੇ ਛੋਟੇ ਹੀ, ਬੇਟਾ ਤਿੰਨ ਸਾਲ ਦਾ ਹੀ, ਬਾਕੀ ਇਹੀ।
ਜੀ,
ਉਸ ਤੋਂ ਬਾਅਦ ਉਹਦਾ ਬੇਟਾ ਵੀ ਵੱਡਾ ਪੂਰਾ ਹੋਇਆ ਵਾ।
ਉਹਨਾਂ ਨੂੰ ਕੀ ਗੱਲ ਹੋਈ ਜੀ?
ਉਹਨਾਂ ਦਾ ਐਕਸੀਡੈਂਟ ਹੋਇਆ, ਉਸੇ ਵੇਲੇ ਪੂਰਾ ਹੋ ਗਿਆ।
ਪਰ ਤੁਸੀਂ ਆਪਣੀ ਹਿੰਮਤ ਛੱਡੀ ਨਹੀਂ ਫਿਰ ਵੀ।
ਨਹੀਂ ਨਹੀਂ, ਹਾਂਜੀ ਹਾਂਜੀ, ਬੜੀਆ ਸਾਰੇ ਕਹਿੰਦੇ ਸੀ ਕਿ ਮਤਲਬ ਤੁਸੀਂ ਵਿਆਹ ਕਰਾ ਲਓ।
ਜੀ,
ਮੈਂ ਕਿਹਾ ਨਹੀਂ, ਮੈਂ ਆਪਣੇ ਬੱਚੇ ਏਡੀ ਮੁਸ਼ਕਲ ਮੈਂ ਕੀ ਕਹਿੰਦੇ, ਮੈਂ ਕਿਹਾ ਮੈਂ ਜੰਮੇ, ਮੈਂ ਕਿਹਾ ਮੈਂ ਛੱਡ ਕੇ ਨਹੀਂ ਜਾ ਸਕਦੀ, ਕੋਈ ਗੱਲ ਨਹੀਂ।
ਬੱਚੇ ਛੱਡ ਦੋ, ਪਰ ਮੇਰੇ ਮੰਮਾ ਨਹੀਂ ਗਏ।
ਮੈਂ ਜੇ ਗੁਰੂ ਰਾਮਦਾਸ ਨੇ ਪਾਈਏ ਤੇ ਕੱਟਦੇ ਵੀ ਉਹੀ ਆ, ਮਾਲਕ ਪਾਉਂਦਾ ਨਾ ਕੱਟਦਾ ਵੀ ਉਹੀ ਆ ਭਾਜੀ।
ਜੀ। ਘਟਦਾ ਵੀ ਹੋਈ ਹੈ ਜੀ।
ਤੇ ਚਲੋ ਮਾਲਕ ਨੇ ਕੱਟੀ ਹੈ, ਗੁਰੂ ਰਾਮਦਾਸ ਕੱਟਣ ਵਾਲੇ ਆ, ਬੰਦਾ ਕੋਈ ਨਹੀਂ ਕਿਸੇ ਦੀ ਕਟਾਉਂਦਾ ਹੈਗਾ। ਮੇਰੇ ਬਹੁਤ ਭੈਣ ਭਰਾ ਆ, ਸ਼ਰੀਕਾ ਆ ਮੇਰਾ, ਕਿਸੇ ਨੇ ਨਹੀਂ ਮੇਰੀ ਕਟਾਈ, ਮੇਰੀ ਮਾਲਕ ਨੇ ਕੱਟੀ ਹੈ ਜੋ ਵੀ ਆ।
ਵਾਹ।
ਅੱਜ ਮੈਂ ਇੱਥੇ ਆ ਪਰਮਾਤਮਾ ਦੀ ਕਿਰਪਾ ਨਾਲ, ਘਰ ਵੀ ਲਿਆ ਵਾ ਲੋਨ ਤੇ ਮੈਂ, ਮਤਲਬ ਕੀ ਕਹਿੰਦੇ ਵੀ ਗੁਰੂ ਰਾਮਦਾਸ ਦੀ ਕਿਰਪਾ ਨਾਲ। ਹੁਣ ਮਤਲਬ ਅਸੀਂ ਇਹ ਵਾਲਾ ਕੰਮ ਕੀਤਾ, ਚਲੋ ਰਲ ਮਿਲ ਕੇ ਸਾਰਿਆਂ ਦੀ।
ਹੁਣ ਦੱਸੋ ਕੀ ਕੀ ਹੈ ਜੀ ਅੱਜ ਤੁਹਾਡੇ ਕੋਲ, ਕੀ ਹੈ ਮੈਨੂ ਇਹਦੇ?
ਅੱਜ ਅਸੀਂ ਬਣਾਇਆ ਕੜੀ ਚੌਲ।
ਕੜੀ ਆ ਪਕੌੜਿਆਂ ਵਾਲੀ ਹੈ,
ਹਾਂਜੀ, ਕੜੀ ਪਕੌੜਿਆਂ ਵਾਲੀ ਬਣਾਈ ਆ। ਨਾਲ ਅਸੀਂ ਬਣਾਈ ਹੋਈ ਹੈ ਮਿਕਸ ਸਬਜ਼ੀ। ਮਿਕਸ, ਹਾਂਜੀ, ਮਿਕਸ ਸਬਜ਼ੀ ਬਣਾਈ ਹੋਈ ਆ।
ਮਿਕਸ ਸਬਜ਼ੀ ਹੈ ਜੀ। ਜੀ
ਅਸੀਂ ਨਾਲ ਬਣਾਏ ਹੋਏ ਚੌਲ, ਨਾਲ ਬਣਾਏ ਹੋਏ ਅਸੀਂ ਮਾਂਹ ਰਾਜਮਾ, ਤੁਸੀਂ ਦੇਖ ਸਕਦੇ ਹੋ ਮਾਂਹ ਰਾਜਮਾ ਇਕੱਠੇ ਬਣਾਏ ਹੋਏ ਆ।
ਚਾਵਲ ਬਣਾਏ ਜੀ, ਓਕੇ। ਮਾਂਹ ਤੇ ਰਾਜਮਾ, ਕੀ ਬਾਤ ਹੈ ਜੀ। ਕਿਆ
ਇਹ ਮੇਰੇ ਮੰਮਾ ਸਵੇਰੇ ਤੜਕੇ ਉੱਠ ਕੇ ਨਾ ਸਾਰਾ ਸਮਾਨ ਅਸੀਂ ਖੁਦ ਤਿਆਰ ਕਰੀਦਾ। ਮੈਂ, ਮੇਰੇ ਮੰਮਾ, ਮੇਰੇ ਮਾਮੂ, ਅਸੀਂ ਸਾਰੇ ਜਾਣੇ ਸਵੇਰੇ ਕਟਿੰਗ ਕਰਕੇ ਸਾਰਾ ਸਮਾਨ ਸਵੇਰੇ ਰੈਡੀ ਕਰੀਦਾ ਆਪਾਂ ਸਵੇਰੇ।
ਸਵੇਰੇ ਕਰ ਲੈਣੇ, ਮੁੜ ਕੇ ਫਿਰ ਇੱਥੇ ਆ ਜਾਂਦੇ ਜੀ।
ਹਾਂ, ਹਾਂਜੀ ਹਾਂਜੀ ਸਵੇਰੇ ਸਾਰਾ ਸਵੇਰੇ ਸਾਰਾ ਕਟਿੰਗ ਕਰਕੇ ਨੌ ਵਜੇ ਤੱਕ ਸਾਰਾ ਸਮਾਨ ਬਣਦਾ ਹੀ ਸਾਡਾ ਇਹ ਵਾਲਾ।
ਓਕੇ ਓਕੇ,
ਦਸ ਵਜੇ ਆਪਾਂ ਸਾਰੇ ਜਾਣੇ ਇੱਥੇ ਆਏ ਨੇ।
ਇਹ ਸਵੇਰੇ ਸਾਢੇ ਪੰਜ ਉੱਠ ਜਾਂਦੀ, ਮੈਂ ਇਹ ਮੈਂ ਉੱਠਦੀ ਤਿੰਨ ਕੁ ਵਜੇ, ਸਾਢੇ ਪੰਜ ਉੱਠਦੀ ਆ। ਉੱਠ ਕੇ ਇਹਨੇ ਫਿਰ ਸਾਢੇ ਪੰਜ ਦਰਬਾਰ ਸਾਹਿਬ ਚੱਲ ਜਾਣਾ, ਇਹਨੇ ਸਿੱਧੀ ਇੱਥੇ ਆਉਂਦੀ ਹੈ।
ਅੱਛਾ ਜੀ, ਓਕੇ ਜੀ,
ਹਾਂ
ਇਹਨੂੰ ਦਸ ਸਾਲ ਹੋ ਗਏ ਦਰਬਾਰ ਸਾਹਿਬ ਰੈਗੂਲਰ ਜਾਂਦੀ ਹੈ
ਹਾਂ,
ਜੀ,
ਇਹਦੇ ਨਾਲ।
ਸਵੇਰੇ ਮੈਂ ਸਮਾਨ ਕੱਟ ਕੇ ਮੈਂ ਚੱਲ ਜਾਂਦੀ ਮੰਮਾ ਫਿਰ।
ਰਾਤ ਨੂੰ ਕੁਝ ਕੱਟਦੇ, ਕੁਝ ਸਵੇਰੇ ਕੱਟਦੇ, ਸਾਰਾ ਕੁਝ ਮੈਂ ਇਕੱਲੀ ਨੇ ਬਣਾਉਣਾ ਹੁੰਦਾ ਫਿਰ ਬਾਅਦ ਵਿੱਚ।
ਹਾਂ ਹਾਂ,
ਓਕੇ ਜੀ,
ਤੇ ਬਾਕੀ ਚਲੋ ਕੀ ਕਹਿੰਦੇ, ਬਾਕੀ ਇੱਥੇ ਪਹੁੰਚ ਜਾਂਦੀ ਰੇਹੜੀ ਦੇ ਉੱਤੇ।
ਜੀ।
ਨੌ ਦਸ ਵਜੇ ਮੈਂ ਇੱਥੇ ਪਹੁੰਚ ਜਾਣਾ ਪੂਰੇ, ਕਿਉਂਕਿ ਅਸੀਂ ਕਹਿੰਦੇ ਆ ਨਾ ਕਿ ਜੇ ਸਾਰੇ ਕੰਮ ਜ਼ਰੂਰੀ ਹੈ ਨਾ, ਜਿਹਨੇ ਸਾਨੂੰ ਭੇਜਿਆ ਉਹ ਸਭ ਤੋਂ ਪਹਿਲਾਂ ਜ਼ਰੂਰੀ ਹੈ।
ਕਿਆ ਵਾਹ ਵਾਹ, ਜਿਹਨੇ ਬਾਂਹ ਫੜੀ ਹੈ ਜੀ ਹਮੇਸ਼ਾ।
ਹਾਂ, ਜਿਹਨੇ ਸਾਨੂੰ ਕੁਝ ਕਰਨ ਲਈ ਸਾਨੂੰ ਹੱਥ ਪੈਰ ਦਿੱਤੇ ਆ ਨਾ, ਉਹ ਸਭ ਤੋਂ ਪਹਿਲਾਂ ਜ਼ਰੂਰੀ ਹੈ, ਕਿਉਂਕਿ ਜੇ ਉਹਨਾਂ ਨੂੰ ਦਿੱਤੇ ਨਾ ਹੁੰਦੇ ਤੇ ਅਸੀਂ ਕਿੱਦਾਂ ਕੰਮ ਕਰ ਲੈਂਦੇ ਕੋਈ ਆਪਾਂ।
ਡੈਫੀਨਿਟਲੀ ਇੰਨੀਆਂ ਮੁਸ਼ਕਲਾਂ ਵੀ ਆਈਆਂ ਤਾਂ ਵੀ ਮਤਲਬ ਗੱਲ ਉਹ ਵੀ ਸਹਾਰਾ ਦੇ ਕੇ ਰੱਖਿਆ ਜੀ, ਹਨਾ।
ਹਾਂ
ਹਾਂ,
ਹਾਂ ਹਾਂ, ਸਹੀ।
ਰਾਮਦਾਸ ਦੀ ਕਿਰਪਾ ਨਾਲ ਇੱਥੋਂ ਤੱਕ ਪਹੁੰਚੇ ਆ, ਬਸ ਇਹ ਧੀ ਦੇ ਪੈਰਾਂ ਪਿੱਛੇ ਮੇਰੀ ਵਿੱਚ ਸਾਰਾ।
ਅੱਛਾ ਜੀ,
ਅੱਜ ਸਾਡੇ ਕੋਲ ਕੜੀ ਆ, ਕਦੇ ਅਸੀਂ ਰਾਜਮਾ ਮਾਂਹ ਰਾਜਮਾ ਬਣਾਉਂਦੇ ਆ, ਸਾਡੀ ਮੈਗੀ ਵੀ ਲਾਊਡ, ਅਸੀਂ ਮੈਗੀ ਵੀ ਬਣਾਉਂਦੇ, ਚਾਹ ਵਗੈਰਾ ਵੀ ਬਣਾਉਂਦੇ ਅਸੀਂ।
ਓਕੇ
ਹਾਂ, ਤੇ ਹੁਣ ਆਪਾਂ ਨੈਕਸਟ ਵੀਕ ਸਾਡਾ ਸਵਿਗੀ ਜ਼ੋਮੈਟੋ ਵੀ ਹੋ ਜਾਣਾ ਵਾ, ਫਿਰ ਫਿਰ ਆਪਾਂ ਰਾਤ ਦੇ ਨੌ ਵਜੇ ਤੱਕ ਇੱਥੇ ਰਿਹਾ ਕਰਾਂਗੇ ਸਾਰੇ ਜਾਣੇ।
ਓਕੇ, ਕੀ ਬਾਤ ਹੈ।
ਹਾਂਜੀ,
ਫਿਰ ਪੂਰੀ ਮਿਹਨਤ ਹੋਰ ਫੁੱਲ ਚੱਲੂਗੀ ਜੀ,
ਹਾਂ, ਮਿਹਨਤ ਪੂਰੀ ਕਰਨੀ, ਕਿਉਂਕਿ ਕਹਿੰਦੇ ਨੇ ਜੇ ਆਪਾਂ ਮਿਹਨਤ ਕਰਦੇ ਆ ਨਾ ਤੇ ਵਾਹਿਗੁਰੂ ਫਲ ਜ਼ਰੂਰ ਦਿੰਦਾ ਹੁੰਦਾ। ਹਾਂ ਹਾਂ, ਮਿਹਨਤ ਕਰੋ ਤਾਂ ਆਪੇ ਗੁਰੂ ਰਾਮਦਾਸ ਨੇ ਸਾਰਾ ਕੁਝ ਸਹੀ ਕਰ ਦੇਣਾ।
ਫਲ ਜ਼ਰੂਰ ਦਿੰਦਾ ਜੀ। ਕੀ ਬਾਤ ਹੈ, ਕੀ ਬਾਤ। ਤੁਸੀਂ ਹੁਣ ਸਾਨੂੰ ਕੀ ਖਵਾਉਣ ਲੱਗੇ ਜੀ?
ਸਾਡੀਆਂ ਥਾਲੀਆਂ ਤਿੰਨ ਨੇ, ਇਹ ਇੱਕ ਦੇ ਵਿੱਚ ਇੱਕ ਸਬਜ਼ੀ ਆ, ਨਾਲ ਚੌਲ, ਨਾਲ ਤਿੰਨ ਰੋਟੀਆਂ।
ਅੱਛਾ ਜੀ,
ਜਿਹੜੀ ਸੱਠ ਵਾਲੀ ਆ ਉਹਦੇ ਚ ਦੋ ਸਬਜ਼ੀਆਂ, ਨਾਲ ਚੌਲ, ਨਾਲ ਤਿੰਨ ਰੋਟੀਆਂ।
ਓਕੇ
ਇੱਕ ਹੈਗੀ ਸੱਤਰ ਵਾਲੀ, ਉਹ 'ਚ ਤਿੰਨ ਸਬਜ਼ੀਆਂ ਨੇ, ਨਾਲ ਚੌਲ ਤੇ ਨਾਲ ਤਿੰਨ ਫੁਲਕੇ ਉਹਦੇ।
ਜੀ, ਪੂਰੀ ਵਧੀਆ ਮੈਨੂ ਰੱਖੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ ਜੀ।
ਆ ਸਭ ਤੋਂ ਪਹਿਲਾਂ ਮੈਂ ਲਾਉਣ ਲੱਗੀ ਕੜੀ ਚੌਲ। ਪਹਿਲਾਂ ਅਸੀਂ ਪਾਵਾਂਗੇ ਚੌਲ।
ਓਕੇ ਜੀ,
ਆਹ ਪਾਉਣ ਲੱਗੇ ਨਾ ਆਪਾਂ ਕੜੀ। ਕੜੀ ਦੇ ਵਿੱਚ ਤੁਹਾਨੂੰ ਪੂਰੇ ਪਕੌੜੇ ਪਾ ਕੇ ਦੇਵਾਂਗੇ, ਤੁਸੀਂ ਦੇਖ ਸਕਦੇ ਹੋ।
ਕੀ ਬਾਤ ਹੈ ਜੀ।
ਇਹ ਹੋ ਗਈ ਸਾਡੀ ਕੜੀ ਚੌਲ ਦੀ ਪਲੇਟ ਤਿਆਰ। ਇਹ ਹੈਗੀ ਸਿਰਫ ਪੱਚੀ ਰੁਪਏ ਦੀ।
ਪੱਚੀ ਰੁਪਏ ਦੇ ਕੜੀ ਚੌਲ ਜੀ, ਇੰਨੇ ਹਰੇ, ਕੀ ਬਾਤ ਹੈ।
ਹਾਂਜੀ ਹਾਂਜੀ ਹਾਂਜੀ। ਹੁਣ ਅਸੀਂ ਕਰਨ ਲੱਗੇ ਮਾਂਹ ਰਾਜਮਾ ਤੇ ਨਾਲ ਚੌਲ।
ਓਕੇ ਜੀ,
ਉਹ ਹੈਗੀ ਪਲੇਟ ਸਾਡੀ। ਹੁਣ ਅਸੀਂ ਪਹਿਲਾਂ ਪਾਵਾਂਗੇ ਚੌਲ, ਫਿਰ ਅਸੀਂ ਆ ਪਾਉਣ ਲੱਗੇ ਮਾਂਹ ਰਾਜਮਾ।
ਮਾਂਹ ਰਾਜਮਾ ਜੀ
ਹਾਂਜੀ, ਇਹ ਸਾਡੀ ਮਾਂਹ ਰਾਜਮਾ ਦੀ ਪਲੇਟ ਹੋ ਗਈ ਤਿਆਰ। ਇਹ ਸਿਰਫ ਹੈਗੀ ਤੀਹ ਰੁਪਏ ਦੀ।
ਤੀਹ ਰੁਪਏ ਦੀ, ਕੀ ਬਾਤ ਹੈ।
ਹਾਂਜੀ, ਹੁਣ ਹੁਣ ਇਹ ਸਾਡੀ ਹੈਗੀ ਸਪੈਸ਼ਲ ਥਾਲੀ, ਠੀਕ ਹੈ।
ਓਕੇ ਜੀ, ਹਾਂ,
ਥਾਲੀਆਂ ਤੁਸੀਂ ਬਹੁਤ ਖਾਧੀ ਹੋਣਗੇ, ਪਰ ਸਾਡੀ ਥਾਲੀ ਬਿਲਕੁਲ ਹੈਗੀ ਘਰੇਲੂ, ਜੋ ਕਿ ਸਾਰਾ ਘਰ ਦਾ ਖਾਣਾ ਬਣਦਾ ਹੈਗਾ ਵਾ।
ਮਤਲਬ ਜਿੱਦਾਂ ਘਰੇ ਖਾਣੇ ਮਾਂ ਦੇ ਹੱਥਾਂ ਦੀ
ਹਾਂਜੀ ਹਾਂਜੀ, ਇਹ ਸਾਰਾ ਘਰ ਦਾ ਖਾਣਾ ਹੀ ਬਣਦਾ ਵਾ।
ਜੀ।
ਮੇਰੇ ਮੰਮਾ ਬਣਾਉਂਦੇ ਸਾਰਾ ਖਾਣਾ।
ਓਕੇ ਜੀ, ਜੀ,
ਪਹਿਲਾਂ ਇਹ ਵਿੱਚ ਇਹਦੇ ਚੌਲ, ਠੀਕ ਹੈ, ਨਾਲ ਫਿਰ ਪਾਵਾਂਗੇ ਆਪਾਂ ਇਹਦੇ ਚ ਕੜੀ।
ਓਕੇ ਜੀ, ਕੜੀ ਪਕੌੜਾ ਆ ਗਿਆ ਜੀ।
ਹਾਂਜੀ, ਕੜੀ ਪਕੌੜਾ ਪਾਵਾਂਗੇ।
ਜੀ।
ਫਿਰ ਹੋ ਗਈ ਸਾਡੀ ਮਿਕਸ ਸਬਜ਼ੀ, ਕੜੀ ਚੌਲ ਤੇ ਸਬਜ਼ੀ ਡੇਲੀ ਬਣਦੀ ਹੈ।
ਇੱਕ ਦੋ ਚੀਜ਼ਾਂ ਤਾਂ ਬਦਲਦੇ ਹੋ।
ਹਾਂ, ਇੱਕ ਦੋ ਚੀਜ਼ਾਂ ਬਦਲ ਜਾਂਦੀਆਂ। ਫਿਰ ਉਹਦੇ 'ਚ ਹੈਗੀ ਸਬਜ਼ੀ, ਫਿਰ ਕੜੀ, ਉਸ ਤੋਂ ਬਾਅਦ ਮਾਂਹ ਰਾਜਮਾ।
ਓਕੇ ਜੀ,
ਆਹ ਹੈਗੇ ਨਾਲ ਚ ਤਿੰਨ ਫੁਲਕੇ ਸਾਡੇ, ਠੀਕ ਹੈ।
ਓਕੇ ਜੀ।
ਇਹ ਵਾਲੀ ਹੋ ਗਈ ਸੱਤਰ ਰੁਪਏ ਦੀ ਥਾਲੀ ਪੂਰੀ ਹੁਣ।
ਸੱਤਰ ਦੀ ਥਾਲੀ ਜੀ, ਕੀ ਬਾਤ ਹੈ ਜੀ।
ਹਾਂਜੀ, ਹਾਂ, ਤੇ ਜੇ ਤੁਸੀਂ ਦੁਬਾਰਾ ਸਬਜ਼ੀ ਵਗੈਰਾ ਪਾਉਣੀ ਹੋਏਗੀ, ਉਹ ਵੀ ਸਾਰੀ ਪੈ ਜਾਏਗੀ ਦੁਬਾਰਾ ਫਿਲਿੰਗ।
ਉੱਦਾਂ ਹੀ ਪੈ ਜੂਗੀ ਜੀ, ਉਹਦਾ ਕੋਈ ਚਾਰਜ ਨਹੀਂ?
ਹਾਂਜੀ ਹਾਂਜੀ, ਪਾ ਦਾਂਗੇ। ਨਹੀਂ ਨਹੀਂ, ਉਹਦਾ ਕੋਈ ਚਾਰਜਸ ਨਹੀਂ ਹੈਗੇ, ਠੀਕ ਹੈ।
ਓਕੇ ਜੀ।
ਜੇ ਤੁਸੀਂ ਐਕਸਟਰਾ ਰੋਟੀ ਲੈਣੀ, ਉਹ ਪੰਜ ਰੁਪਏ ਦੀ ਐਕਸਟਰਾ। ਹਾਂਜੀ, ਪੰਜ ਰੁਪਏ ਦੀ।
ਪੰਜ ਰੁਪਏ ਦੀ ਰੋਟੀ। ਓਕੇ ਜੀ।
ਇਹ ਹੈਗੀ ਸਾਡੀ ਸੱਤਰ ਰੁਪਏ ਦੀ ਥਾਲੀ। ਰਣਜੀਤ ਐਵਨਿਊ ਬੀ ਬਲੋਕ ਹੈਗਾ ਵਾ, ਆਹ ਸਾਹਮਣੇ ਮੈਨੀਟੋਬਾ, ਨਾਲ ਹੀ ਜ਼ੀਰੋ ਡਿਗਰੀ, ਉਹਦੇ ਸੈਂਟਰ 'ਚ ਸਾਡਾ ਛੋਟਾ ਜਿਹਾ ਸਟਾਲ ਆ।
ਜੀ। ਇੰਸਟਾਗ੍ਰਾਮ ਪੇਜ ਜੀ,
ਸਾਡਾ ਪੇਜ ਵੀ ਹੈਗਾ ਵਾ YouTube ਦੇ ਉੱਤੇ, Instagram ਦੇ ਉੱਤੇ, ਓਏ ਭੁੱਖੜ।
ਓਏ ਭੁੱਖੜ ਦੇ ਨਾਲ।
ਹਾਂਜੀ, ਸਾਡੇ ਕੋਲੋਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਨਾਲੇ ਜ਼ਰੂਰ ਇੱਕ ਵਾਰ ਖਾ ਕੇ ਜਾਓ, ਕਿਉਂਕਿ ਤੁਹਾਨੂੰ ਘਰ ਦਾ ਖਾਣਾ ਬਣਾ ਮਿਲੇਗਾ ਸਾਰਾ ਇੱਥੇ ਜੀ, ਬਿਲਕੁਲ ਜਾਇਜ਼ ਰੇਟ ਤੇ।
ਓਕੇ ਜੀ। ਤੁਹਾਨੂੰ ਕੀ ਬਾਤ ਹੈ ਭਾਈ ਸਾਹਿਬ, ਮੇਰੇ ਹੱਥ ਦੇ ਵਿੱਚ ਆ ਜਿਹੜੀ ਥਾਲੀ ਲੱਗ ਚੁੱਕੀ ਹੈ ਨਾ, ਇਹ ਬਿਲਕੁਲ ਘਰੇਲੂ ਥਾਲੀ, ਘਰ ਦੀ ਬਣੀ ਮਾਂ ਦੇ ਹੱਥਾਂ ਵਰਗਾ ਖਾਣਾ ਆ ਜੀ। ਤੇ ਇਹ ਸਾਡੀ ਹੱਥ 'ਚ ਆ ਚੁੱਕਾ, ਸਿਰਫ ਸੱਤਰ ਰੁਪਏ ਦੀ ਪਲੇਟ ਆ ਜੀ। ਔਰ ਸਾਡੀ ਛੋਟੀ ਭੈਣ ਨੇ ਤੁਹਾਨੂੰ ਦੱਸ ਦਿੱਤੀ ਹੈ ਲੋਕੇਸ਼ਨ, ਤੁਸੀਂ ਇਹਨਾਂ ਕੋਲ ਇੱਕ ਵਾਰੀ ਜ਼ਰੂਰ ਆ ਕੇ ਛਕਣਾ ਹੈ ਜੀ। ਔਰ ਤੁਸੀਂ ਦੇਖੋਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹਨਾਂ ਕੋਲ ਹੁਣੇ ਹੀ ਕਾਫੀ ਸਾਰੇ ਜੋ ਅੰਮ੍ਰਿਤਸਰ ਵਾਸੀ ਨੇ ਨਾ, ਉਹ ਆ ਰਹੇ ਨੇ। ਔਰ ਜੋ ਚੈਲੰਜ ਲਿਆ ਸਾਡੀ ਭੈਣ ਨੇ, ਉਹ ਪੂਰਾ ਹੋਵੇ, ਗੁਰੂ ਰਾਮਦਾਸ ਜੀ ਉਹਨਾਂ ਦਾ ਚੈਲੰਜ ਪੂਰਾ ਕਰਨ। ਔਰ ਤੁਸੀਂ ਵੀ ਇੱਥੇ ਜ਼ਰੂਰ ਆਓ। ਲੋਕੇਸ਼ਨ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਇਹ ਬੀ ਬਲੋਕ ਹੈ ਔਰ ਮਨੀਟੋਬਾ ਤੁਸੀਂ ਸਾਹਮਣੇ ਦੇਖ ਸਕਦੇ ਆ, ਮਸ਼ਹੂਰ ਇਹ ਆਈਲੈਟ ਸੈਂਟਰ ਆ। ਤਾਂ ਤੁਸੀਂ ਇੱਥੇ ਆਓਗੇ ਤਾਂ ਇੱਥੇ ਓਏ ਭੁੱਖੜ ਦੇ ਨਾਂ ਦੇ ਉੱਪਰ ਸਾਡੀ ਭੈਣ ਨੇ ਇੱਕ ਛੋਟੀ ਜੀ ਕਾਰਟ ਲਾਈ ਆ ਆਪਣੇ ਮੰਮੀ ਜੀ ਦੇ ਨਾਲ ਮਿਲ ਕੇ। ਇਹਨਾਂ ਦੇ ਇੱਕ ਮਾਮਾ ਜੀ ਨੇ, ਉਹ ਵੀ ਇਹਨਾਂ ਦੀ ਮਦਦ ਕਰਾਉਂਦੇ ਨੇ ਨਾਲ ਹੀ। ਤੁਸੀਂ ਇੱਥੇ ਆ ਕੇ ਇਹ ਜਿਹੜੀਆਂ ਘਰੇਲੂ ਚੀਜ਼ਾਂ ਨੇ ਨਾ, ਇਹ ਜ਼ਰੂਰ ਖਾਣੀਆਂ ਨੇ ਇੱਕ ਵਾਰ ਔਰ ਸਪੋਰਟ ਕਰਨੀ ਆ ਤਾਂ ਕਿ ਨੱਬੇ ਦਿਨਾਂ ਦੇ ਵਿੱਚ ਇਸ ਰੇਹੜੀ ਦੀ ਜਗ੍ਹਾ ਦੇ ਉੱਪਰ ਇੱਕ ਰੈਸਟੋਰੈਂਟ ਹੋਵੇ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।